ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਵੱਡੀ ਅਪਡੇਟ। ਦੋਸਤੋ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਫਟਕਾਰ ਪੰਜਾਬ ਸਰਕਾਰ ਨੂੰ, ਦੂਜੇ ਪਾਸੇ ਨਵੇਂ ਬਣੇ ਰਾਜ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਹਰੀ ਝੰਡੀ ਦੇ ਦਿੱਤੀ ਹੈ। ਪੰਚਾਇਤੀ ਚੋਣਾਂ ਦੇ ਰਾਖਵੇਂਕਰਨ ਨੂੰ ਲੈ ਕੇ ਜਿਹੜੇ ਬਿੱਲ ਦੀ ਮਨਜ਼ੂਰੀ ਪੰਜਾਬ ਸਰਕਾਰ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਨਵੇਂ ਬਣੇ ਰਾਜਪਾਲ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਕੋਲ ਮੰਗ ਕੀਤੀ ਸੀ, ਉਸ ਨੂੰ ਲੈ ਕੇ ਅੱਜ ਹਰੀ ਝੰਡੀ ਮਿਲ ਗਈ ਹੈ। ਦੱਸ ਦਈਏ ਕਿ ਪਹਿਲਾਂ ਜਿਹੜਾ ਹੈ ਰਾਖਵਾਂਕਰਨ ਹੁੰਦਾ ਸੀ, ਉਹ ਰੋਟੇਸ਼ਨ ਵਾਈਜ਼ ਹੁੰਦਾ ਸੀ, ਲੇਕਿਨ ਹੁਣ ਬਲਾਕ ਪੱਧਰ ਤੇ ਰਾਖਵਾਂਕਰਨ ਹੋਵੇਗਾ ਪੰਚਾਇਤੀ ਚੋਣਾਂ ਦੇ ਲਈ। ਇਸ ਨੂੰ ਲੈ ਕੇ ਅੱਜ ਗੁਲਾਬ ਚੰਦ ਕਟਾਰੀਆ ਬਣੇ ਰਾਜਪਾਲ ਨੇ ਹਰੀ ਝੰਡੀ ਦੇ ਦਿੱਤੀ ਹੈ। ਇਸ ਨੂੰ ਲੈ ਕੇ ਹੁਣ ਸਾਰੇ ਰਸਤੇ ਸਾਫ਼ ਹੋ ਗਏ ਨੇ, ਕਿਉਂਕਿ ਅੱਜ ਤੋਂ ਸੱਤ ਦਿਨ ਪਹਿਲਾਂ ਭਾਰਤੀ ਜਨਤਾ ਪਾਰਟੀ ਨੇ ਜਿਹੜੇ ਨੁਮਾਇੰਦੇ ਨੇ ਉਹ ਤਲਬ ਤੇ ਹੋਏ ਸੀ ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ। ਪੰਜਾਬ ਦੀ ਹਰਿਆਣਾ ਹਾਈ ਕੋਰਟ ਦੇ ਜਦੋਂ ਜਸਟਿਸ ਨੇ ਪੁੱਛਿਆ ਕਿ ਭਾਈ ਪੰਚਾਇਤੀ ਕਾਨੂੰਨ ਪੰਚਾਇਤੀ ਚੋਣਾਂ ਨੂੰ ਲੈ ਕੇ ਸੰਵਿਧਾਨ ਦੇ ਲੋਕਤੰਤਰ ਦਾ ਘਿਰਾਓ ਤੁਹਾਡੀ ਪਾਰਟੀ ਦੇ ਵੱਲੋਂ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਮਸਾਂ ਹੀ ਖਹਿੜਾ ਛਡਾਇਆ ਆਮ ਆਦਮੀ ਪਾਰਟੀ ਦੇ ਜਿਹੜੇ ਨਿੱਜੀ ਸਕੱਤਰ ਗਏ ਸੀ ਉੱਥੇ ਕਿ ਭਾਈ ਪੰਜ ਅਕਤੂਬਰ ਨੂੰ ਅਸੀਂ ਹਰ ਹਾਲਾਤ ਦੇ ਵਿੱਚ ਪੰਚਾਇਤੀ ਚੋਣਾਂ ਕਰਵਾ ਦੇਵਾਂਗੇ। ਲੇਕਿਨ ਜੇ ਗੱਲ ਕਰੀਏ ਪੰਚਾਇਤੀ ਬਲਾਕ ਜਿਹੜੀ ਪੰਚਾਇਤੀ ਸਖਤੀ ਭੰਗ ਹੋਈ ਹੈ, ਇੱਕ ਸੌ ਛਿਹੱਤਰ ਰਾਹੀਂ ਗਈ ਸੀ, ਇੱਕ ਸੌ ਛਿਹੱਤਰ ਦੇ ਵਿੱਚ ਤਰਵੰਜਾ ਫੇਰ ਭੰਗ ਕਰ ਦਿੱਤੀਆਂ ਗਈਆਂ ਨੇ। ਅੱਜ ਜਿਹੜੀਆਂ ਬਾਕੀ ਦੀਆਂ ਰਹਿੰਦੀਆਂ ਵੀ ਉਹ ਭੰਗ ਕਰ ਦਿੱਤੀਆਂ ਗਈਆਂ ਨੇ। ਜਿਨ੍ਹਾਂ ਦੇ ਪਿੰਡ ਵਿੱਚ ਰੌਲੇ ਚੱਲਦੇ ਸੀ, ਜਿਨ੍ਹਾਂ ਵੀ ਪੰਚਾਇਤੀ ਸੰਪਤੀਆਂ ਸੀਗੀਆਂ, ਉਹ ਸਾਰੀਆਂ ਹੀ ਰੱਦ ਹੋ ਗਈਆਂ ਨੇ। ਇਸ ਦੇ ਲਈ ਅੱਜ ਅੱਜ ਪੰਜਾਬ ਦੇ ਰਾਜਪਾਲ ਗੁਲਾਬ ਸਿੰਘ ਚੰਦ ਕਟਾਰੀਆ ਨੇ ਰਾਖਵੇਂਕਰਨ ਵਾਲਾ ਭੰਬਲ ਭੂਸਾ ਹੀ ਖਤਮ ਕਰ ਦਿੱਤਾ ਹੈ। ਉਸ ਨੂੰ ਬਿੱਲ ਨੂੰ ਪ੍ਰਵਾਨਗੀ ਮਿਲ ਗਈ ਹੈ। ਉੱਨੀ ਸੌ ਚੁਰਾਨਵੇਂ ਆਰਟੀਕਲ ਜਿਹੜਾ ਹੈ ਉਸ ਦੇ ਵਿੱਚ ਇੱਕੀ ਦੱਸਦੀ ਹੈ ਕਿ ਹੁਣ ਉਹ ਕਿਸੇ ਵੀ ਸਮੇਂ ਪੰਚਾਇਤੀ ਚੋਣਾਂ ਦਾ ਐਲਾਨ ਰਸਮੀ ਤਰੀਕੇ ਦੇ ਨਾਲ ਹੋ ਸਕਦਾ ਹੈ। ਸੂਤਰਾਂ ਦੇ ਹਵਾਲੇ ਦੀ ਗੱਲ ਕਰੀਏ ਤਾਂ ਸੂਤਰ ਕਹਿੰਦੇ ਨੇ ਕਿ ਅਕਤੂਬਰ ਦੇ ਪਹਿਲੇ ਹਫ਼ਤੇ ਹਰ ਹਾਲਾਤ ਦੇ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜੇਗਾ। ਲੇਕਿਨ ਇੱਧਰ ਪੰਜਾਬ ਅਤੇ ਹਰਿਆਣਾ ਦੀ ਜਿਹੜੀ ਹਾਈ ਕੋਰਟ ਫਿਰ ਦੁਬਾਰਾ ਜੁਰਮਾਨਾ ਕਰੇਗੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਕਿ ਤੁਸੀਂ ਪੰਜ ਅਕਤੂਬਰ ਨੂੰ ਚੋਣਾਂ ਸੰਪੰਨ ਕਰਨ ਨੂੰ ਕਿਹਾ ਸੀ। ਦੇਖਣਾ ਹੋਵੇਗਾ ਕਿ ਹੁਣ ਜਿਹੜਾ ਅਕਤੂਬਰ ਦੇ ਵਿੱਚ ਚੋਣਾਂ ਕਰਵਾਉਂਦੇ ਆ ਜਾਂ ਨਹੀਂ ਪੰਚਾਇਤੀ ਚੋਣਾਂ, ਇਸ ਦਾ ਪਤਾ ਲੱਗੇਗਾ। ਗੁਲਾਬ ਚੰਦ ਕਟਾਰੀਆ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਨਵੇਂ ਬਣੇ ਰਾਜਪਾਲ ਦੇ ਜਲਦ ਤੋਂ ਜਲਦੀ ਪੰਚਾਇਤੀ ਚੋਣਾਂ ਪੰਜਾਬ ਸਰਕਾਰ ਨੂੰ ਕਰਵਾ ਦੇਣੀਆਂ ਚਾਹੀਦੀਆਂ ਨੇ। ਇਸ ਦੇ ਲਈ ਮੈਂ ਤਾਕੀਦ ਕਰਦਾ ਹਾਂ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਕੈਬਨਿਟ ਮੰਤਰੀਆਂ ਨੂੰ ਇਹ ਜਲਦ ਤੋਂ ਜਲਦ ਬੜੇ ਹੀ ਸੁਚੱਜੇ ਢੰਗ ਦੇ ਨਾਲ ਪੰਚਾਇਤੀ ਚੋਣਾਂ ਨੂੰ ਨੇਪਰੇ ਚੜ੍ਹਾਇਆ ਜਾਵੇ। ਦੇਖਣਾ ਹੋਵੇਗਾ ਕਿ ਹੁਣ ਕਿੰਨੇ ਸਮੇਂ ਬਾਅਦ ਪੰਚਾਇਤੀ ਚੋਣਾਂ ਨੂੰ ਪੰਜਾਬ ਨੇਪਰੇ ਚੜ੍ਹਾਉਂਦੀ ਹੈ। ਲੇਕਿਨ ਉਧਰ ਪੰਜਾਬ ਤੇ ਹਰਿਆਣਾ ਹਾਈ ਕੋਰਟ, ਇੱਧਰ ਪੰਜਾਬ ਦੇ ਨਵੇਂ ਬਣੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਹਰੀ ਝੰਡੀ ਦਿੱਤੀ ਹੈ। ਪੰਚਾਇਤੀ ਚੋਣਾਂ ਨੂੰ ਜਿਹੜੇ ਇਹ ਵੀ ਬਿੱਲ ਰੱਖੇ ਗਏ ਸੀ, ਜਿਹੜੇ ਵੀ ਮੁੱਦੇ ਰੱਖੇ ਗਏ ਸੀ, ਲਾਸਟ ਜਿਹੜੀ ਕਿ ਵਿਧਾਨ ਸਭਾ ਦੇ ਸੈਸ਼ਨ ਤਿੰਨ ਦਿਨਾਂ ਦਾ ਵਿੱਚ ਜਿਹੜਾ ਮਾਨਸੂਨ ਸੈਸ਼ਨ ਚੱਲਿਆ ਸੀ, ਉਹ ਸਾਰੇ ਮੁੱਦੇ ਪਾਸ ਕੀਤੇ ਗਏ ਨੇ। ਉਹਨਾਂ ਬਿੱਲਾਂ ਨੂੰ ਪ੍ਰਵਾਨਗੀ ਦਿੱਤੀ ਹੈ। ਨਵੇਂ ਬਣੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਪੰਚਾਇਤੀ ਚੋਣਾਂ ਨੂੰ ਲੈ ਕੇ ਪੰਚਾਇਤੀ ਚੋਣਾਂ ਦਾ ਬਿਗਲ ਕਿਸੇ ਵੀ ਸਮੇਂ ਵੱਜ ਸਕਦਾ ਹੈ।